ਵੀਰੇ, ਤੂੰ ਬੈਠਾ US, ਤੂੰ ਬੈਠਾ ਕੈਨੇਡਾ, ਮੈਂ ਆਸਟ੍ਰੇਲੀਆ। ਅੱਜ ਕਿੰਨੇ ਸਾਲਾਂ ਬਾਅਦ ਇੰਡੀਆ ਜੁੜਿਆ।
ਪਾਣੀ ਨਹੀਂ ਆਇਆ ਅਜੇ ਤੱਕ।
ਬਾਬੇ, ਪਾਣੀ? ਉਹ ਇੰਡੀਆ 'ਚ ਕੋਈ ਸਰਵਿਸ ਆ ਪਾਣੀ ਦੀ? ਆ USA ਦੀ ਸਰਵਿਸ ਦੇਖੀ ਬਾਬੇ, ਤੂੰ ਐ ਬੋਲ, ਐ ਤਲਕਦਾ ਪਾਣੀ ਹੱਥ 'ਚ ਆਊ। ਮੈਂ ਵਾਸ਼ਰੂਮ ਜਾ ਕੇ ਆਇਆ।
ਉਹ ਖੜ ਜਾ, ਵਾਸ਼ਰੂਮ ਦੀ ਗੱਲ ਸੁਣ ਲੈ। ਆਸਟ੍ਰੇਲੀਆ 'ਚ ਨਾ ਵਾਸ਼ਰੂਮ ਇੰਨੇ ਕੁ ਸਾਫ਼ ਹੈ, ਇੰਨੇ ਕੁ ਸਾਫ਼ ਹੈ, ਐ ਲੱਗਦਾ ਜਿਵੇਂ ਘਰ ਦੀ ਬੈਠਕ 'ਚ ਬੈਠੇ ਹੋਈਏ। ਇਹ ਤਾਂ ਸਾਲਾ ਮੁਲਕ ਹੀ ਮੰਗਣ ਤੇ ਆਂਦਾ ਹੈ।
ਕੈਨੇਡਾ 'ਚ ਵੀਰੇ ਇਦਾਂ ਨਹੀਂ। ਕੈਨੇਡਾ 'ਚ ਜਿਹੜੇ ਮੰਗਤੇ ਆ ਨਾ, ਅਫਸਰਾਂ ਵਾਂਗ ਲੱਗਦੇ ਆ।
ਅੱਛਾ।
ਚੱਲ ਛੱਡ ਯਾਰ, ਚੀਅਰਸ ਕਰੋ।
ਆਪਾਂ ਵਧੀਆ ਬਾਬੇ।
ਗੁੱਡ।